ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਵੀਰ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਅਠਾਨਵੇਂ ਇੱਕ ਇਕਵੰਜਾ ਬਿਆਲੀ ਇੱਕ ਪੰਜਾਹ ਦੋਸਤੋ ਮੇਰੇ ਕੰਟੈਕਟ ਨੰਬਰ ਹਨ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਨੀਲੀ ਰਾਵੀ ਬੂਰੀ ਦੇ ਵਿੱਚ ਦੋਸਤੋ ਮੀਨੀ ਬਹੁਤ ਵਧੀਆ ਖੂਬਸੂਰਤ ਇੱਕ ਮੱਝ ਆਪਾਂ ਤੁਹਾਡੇ ਅੱਗੇ ਪੇਸ਼ ਕਰ ਰਹੇ ਹਾਂ ਜੀ। ਏਰੀਆ ਦੋਸਤੋ ਸਰਹਾਲੀ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਨੂੰ ਤਰਨ ਤਾਰਨ ਲੱਗਦਾ ਹੈ ਜੀ। ਜਿਹੜੇ ਮੇਰੇ ਵੀਰ ਭਰਾ ਨੇ ਇਹ ਜਿਹੜੀ ਮੱਝ ਖਰੀਦਣੀ ਹੋਵੇ, ਉੱਪਰ ਦਿੱਤੇ ਗਏ ਕੰਟੈਕਟ ਨੰਬਰ ਦੋਸਤੋ ਛੇ ਜ਼ੀਰੋ ਤਿੰਨ ਪੰਜ ਸੱਤ ਜ਼ੀਰੋ ਜ਼ੀਰੋ ਪੰਜਾਹ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਨੀਲੀ ਰਾਵੀ ਦੀ ਦੋਸਤੋ ਬੂਰੀ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਤੀਜਾ ਸੂਆ ਸੂਣ ਜਾਰੀ ਆ। ਦੂਜੇ ਸੂਏ ਦਾ ਮਿਲਕ ਦੋਸਤੋ ਚੌਦਾਂ ਪੰਦਰਾਂ ਲੀਟਰ ਦੱਸਿਆ ਗਿਆ ਹੈ ਜੀ। ਇਸ ਵਾਰ ਦੋਸਤੋ ਤਕਰੀਬਨ ਚੌਦਾਂ ਪੰਦਰਾਂ ਲੀਟਰ ਦੀ ਆਸ ਕੀਤੀ ਜਾਂਦੀ ਆ। ਅਜੇ ਤਕਰੀਬਨ ਦੋਸਤੋ ਨੌਂ ਦਿਨ ਇਸ ਨੇ ਹੋਰ ਲੈ ਜਾਣੇ ਆ। ਅੱਠ ਤਰੀਕ ਨੂੰ ਦੋਸਤੋ, ਅੱਠ ਜੁਲਾਈ ਨੂੰ ਦਿਨ ਪੂਰੇ ਹਨ, ਉੱਪਰ ਦੋ ਚਾਰ ਦਿਨ ਲੈ ਕੇ ਜਾ ਸਕਦੀ ਆ। ਬਾਕੀ ਨਿਸ਼ਾਨ ਵੇਖੀਏ ਦੋਸਤੋ, ਕਰੈਕਟਰਿਸਟਿਕਸ ਬਹੁਤ ਵਧੀਆ ਕੰਪਲੀਟ ਕਵਰ ਕਰਦੀ ਹੈ ਦੋਸਤੋ ਨੀਲੀ ਰਾਵੀ ਦੇ ਵਿੱਚ। ਬਾਰਡਰ ਏਰੀਏ ਦੀ ਦੋਸਤੋ ਬਰੀਡ ਆ, ਬਹੁਤ ਵਧੀਆ ਦੋਸਤੋ, ਚੰਗੀ ਘਰ ਦੀ ਪਲੀ ਹੋਈ ਇਹ ਜਿਹੜੀ ਮੱਝ ਹੈਗੀ ਆ। ਸਿੰਗ ਹਿੱਲਦੇ ਹਨ ਦੋਸਤੋ। ਬਾਕੀ ਸੂਹ ਦੇ ਨਿਸ਼ਾਨ, ਚਾਰੇ ਪੈਰਾਂ ਦੇ ਦੋਸਤੋ ਨਿਸ਼ਾਨ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਬਿਲਕੁਲ ਹਵਾਨਾ ਸੋਹਣਾ ਹੈ ਦੋਸਤੋ। ਹਜੇ ਤਕਰੀਬਨ ਹਵਾਨਾ ਹੋਰ ਇਸਨੇ ਬਣਾ ਲੈਣਾ ਹੈ। ਅੱਠ ਸੱਤ ਦਿਨ ਦੋਸਤੋ ਹਜੇ ਨਾਰਮਲ ਪਏ ਹਨ, ਹਵਾਨਾ ਹੋਰ ਬਣਾ ਕੇ ਤਿਆਰ ਕਰ ਲੂਗੀ। ਬਿਲਕੁਲ ਦੋਸਤੋ ਲੰਬਾ ਥਣ, ਸੋਹਣਾ ਥਣ ਲੱਗਾ ਹੈਗਾ। ਚੰਗੀ ਚੁਆਈ ਹੈ ਦੋਸਤੋ ਮੱਝ ਦੀ। ਜਿਹੜੇ ਮੇਰੇ ਵੀਰ ਭਰਾ ਨੇ ਖਰੀਦਣੀ ਹੋਵੇ ਖਾਸ ਕਰਕੇ, ਉਹ ਜ਼ਰੂਰ ਸੰਪਰਕ ਕਰ ਸਕਦੇ ਹਨ। ਮੁੱਲ ਦੋਸਤੋ ਪਚਾਸੀ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਹੈਗੀ ਆ। ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਜਿਹੜੇ ਮੇਰੇ ਵੀਰ ਭਰਾ ਨੇ ਖਰੀਦਣੀ ਆ, ਉਹ ਹੀ ਸੰਪਰਕ ਕਰਿਓ। ਬਹੁਤ ਵਧੀਆ ਦੋਸਤੋ, ਸ਼ਾਨਦਾਰ ਮੀਡੀਅਮ ਹਾਈਟ ਹੈਗੀ ਆ। ਬਾਕੀ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।